Lokchetnatv ਦੇ ਇੱਕ ਵਾਰ ਫਿਰ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਮੈਂ ਤੁਹਾਡੇ ਨਾਲ ਤੁਹਾਡਾ ਆਪਣਾ ਸ਼ਮਸ਼ੇਰ ਪੁਰਖਾਲਵੀ। ਗੱਲ ਕਰ ਰਹੇ ਸੀ ਜੇਲ੍ਹ ਯਾਤਰਾ ਦੀ। ਜੇਲ੍ਹ ਦੇ ਵਿੱਚ ਕਿਸ ਤਰ੍ਹਾਂ ਗਰੁੱਪ ਬਣਦੇ ਆ, ਕਿਸ ਤਰ੍ਹਾਂ ਖਾਣਾ ਤਿਆਰ ਹੁੰਦਾ, ਕਿਸ ਤਰ੍ਹਾਂ ਹਵਾਲਾਤੀ ਰਹਿੰਦੇ ਨੇ, ਕਿੱਦਾਂ ਕੈਦੀ ਰਹਿੰਦੇ ਨੇ। ਅੱਜ ਗੱਲ ਕਰਾਂਗੇ ਇੱਕ ਹੋਰ ਨਵੇਂ ਵਿਸ਼ੇ ਦੇ ਨਾਲ, ਨਵੇਂ ਟੌਪਿਕ ਦੇ ਨਾਲ, ਨਵੇਂ ਕਾਂਡ ਦੇ ਨਾਲ। ਹਾਂ, ਜਦੋਂ ਸਾਰੇ ਹਵਾਲਾਤੀ ਜਿਹੜੇ ਆ ਉਹ ਬੈਰਕਾਂ ਦੇ ਵਿੱਚ ਬੰਦ ਹੁੰਦੇ ਆ, ਤਾਂ ਇੱਕ ਜੇਲ੍ਹ ਪ੍ਰਸ਼ਾਸਨ ਵੱਲੋਂ ਨਿਰਧਾਰਤ ਕੀਤਾ ਜਾਂਦਾ ਹੈ ਕਿ ਜਿੰਨੀ ਵੀ ਪੂਰੀ ਤਮਾਮ ਜੇਲ੍ਹ ਦੀ ਅਫਸਰਸ਼ਾਹੀ ਹੈ ਉਹ ਦੌਰਾ ਕਰੇਗੀ। ਦੌਰਾ ਕਰੇਗੀ ਜਿਹਦੇ ਵਿੱਚ ਜੇਲ੍ਹ ਸੁਪਰਡੈਂਟ ਹੋਏਗਾ, ਡਿਪਟੀ ਸੁਪਰਡੈਂਟ ਹੋਏਗਾ, ਹਸਪੀਟਲ ਦਾ ਡਾਕਟਰ ਹੋਏਗਾ, ਚੱਕਰ ਦਾ ਜਿਹੜਾ ਡਿਪਟੀ ਹੋਏਗਾ, ਸਾਰੇ ਜਿੰਨੇ ਤਮਾਮ ਹੈਗੇ ਆ ਉਹਨਾਂ ਦੇ ਨਾਲ ਕੋਈ ਅਠਾਰਾਂ ਪੰਦਰਾਂ ਅਠਾਰਾਂ ਟੀਮ ਤਾਂ ਪੰਦਰਾਂ ਅਠਾਰਾਂ ਮੁਲਾਜ਼ਮਾਂ ਦੀ ਜਿਹੜੀ ਟੀਮ ਹੈ ਉਹਦੇ ਵਿੱਚ ਕਿਚਨ ਤੁਹਾਡੇ ਕਿਚਨ ਕਿਚਨ ਕਹਿੰਦੇ ਆ, ਖਾਣੇ ਵਾਲਾ ਕੰਟੀਨ ਕੰਟੀਨ ਵਾਲਾ ਵੀ ਹੋਏਗਾ। ਸਾਰੇ ਬੰਦੇ ਆਉਣਗੇ ਤੇ ਜਿਹੜਾ ਜੇਲ੍ਹ ਸੁਪਰਡੈਂਟ ਹੈ ਉਹ ਤੁਹਾਡੀ ਬੈਰਕ ਦੇ ਵਿੱਚ ਆਏਗਾ। ਫਿਰ ਤੁਸੀਂ ਕੀ ਕਰਨਾ ਹੋਏਗਾ ਜਿਸ ਦਿਨ ਤੁਹਾਡਾ ਦੌਰਾ ਹੋਏਗਾ? ਇਹਨੂੰ ਕਹਿੰਦੇ ਨੇ ਜੇਲ੍ਹ ਭਾਸ਼ਾ ਦੇ ਵਿੱਚ ਦੌਰਾ, ਕਿ ਅੱਜ ਦੌਰਾ ਹੈ। ਦੌਰਾ ਮੀਨਜ਼ ਕਿਤੇ ਨਾ ਸਮਝ ਲਿਓ ਕਿ ਉਹਨੂੰ ਮਿਰਗੀ ਦਾ ਦੌਰਾ ਪੈ ਗਿਆ ਜਾਂ ਕੋਈ ਦੌਰਾ। ਦੌਰਾ ਮੀਨਜ਼ ਵਿਜ਼ਿਟ, ਜਿਹਨੂੰ ਆਪਾਂ ਵਿਜ਼ਿਟ ਕਹਿੰਦੇ ਆ। ਵਿਜ਼ਿਟ ਕਰਨਾ ਹੁੰਦਾ ਜੇਲ੍ਹ ਪ੍ਰਸ਼ਾਸਨ ਨੇ ਤੁਹਾਡੀ ਬੈਰਕ ਦੇ ਵਿੱਚ। ਸੋ ਤੁਸੀਂ ਜਦੋਂ ਤੁਹਾਨੂੰ ਸੱਦਾ ਲੱਗ ਜਾਂਦਾ, ਤੁਹਾਨੂੰ ਪਤਾ ਹੁੰਦਾ ਕਿ ਨਿਰਧਾਰਤ ਹੁੰਦਾ ਕਿ ਫਲਾਣੀ ਬੈਰਕ ਦੇ ਵਿੱਚ ਫਲਾਣੇ ਦਿਨ, ਫਲਾਣੀ ਬੈਰਕ ਦੇ ਵਿੱਚ ਫਲਾਣੇ ਦਿਨ। ਕਈ ਬੈਰਕਾਂ, ਦੋ ਤਿੰਨ ਬੈਰਕਾਂ ਨੂੰ ਇੱਕ ਦਿਨ ਕਰ ਲਿਆ ਜਾਂਦਾ, ਤਿੰਨ ਚਾਰ ਬੈਰਕਾਂ ਨੂੰ ਦੂਸਰੇ ਦਿਨ ਕਰ ਲਿਆ ਜਾਂਦਾ, ਤਿੰਨ ਚਾਰ ਬੈਰਕਾਂ ਨੂੰ ਫਿਰ ਉਸ ਤੋਂ ਅਗਲੇ ਦਿਨ ਕਰ ਲਿਆ ਜਾਂਦਾ। ਉਸ ਤੋਂ ਬਾਅਦ ਜਿਹੜਾ ਹਸਪੀਟਲ ਹੈ ਤੇ ਜਾਂ ਫਿਰ ਤੁਹਾਡੀਆਂ ਚੱਕੀਆਂ ਨੇ, ਉਹਨਾਂ ਦਾ ਜਿਹੜਾ ਇੱਕ ਦਿਨ ਦੌਰਾ ਕੀਤਾ ਜਾਂਦਾ। ਸੋ ਜਦੋਂ ਦੌਰਾ ਹੋਣਾ ਹੁੰਦਾ ਫਿਰ ਸਾਰਿਆਂ ਨੂੰ ਬਾਹੋਦਾਹੀ ਪੈ ਜਾਂਦੀ ਹੈ, ਕਿਉਂਕਿ ਤੁਸੀਂ ਆਪਣਾ ਸਮਾਨ ਸਾਰਾ ਬੈਰਕ ਦੇ ਵਿੱਚੋਂ ਕੱਢ ਕੇ ਬਾਹਰ ਰੱਖਣਾ ਹੁੰਦਾ। ਬਾਹਰ ਮੀਨਜ਼ ਕਿ ਆਪਣੇ ਵਿਹੜੇ ਦੇ ਵਿੱਚ, ਜਿਹੜੀ ਜੇਲ੍ਹ ਦਾ ਤੁਹਾਡੀ ਬੈਰਕ ਦਾ ਵਿਹੜਾ ਹੈ, ਵਿਹੜੇ ਦੇ ਵਿੱਚ ਰੱਖਣਾ ਹੁੰਦਾ। ਫਿਰ ਜਿਹੜੇ ਜਿਸ ਦਿਨ ਦੌਰਾ ਹੁੰਦਾ, ਫਿਰ ਹਵਾਲਾਤੀ ਤੜਕੇ ਤੜਕੇ ਉੱਠ ਕੇ ਚਾਹ ਪੀ ਕੇ ਫਟਾਫਟ ਆਪਣੀਆਂ ਪੱਲੀਆਂ, ਆਪਣੇ ਜਿਹੜੀਆਂ ਚਾਦਰਾਂ ਚੱਕ ਚੱਕ ਕੇ ਜਾਂ ਆਪਣੇ ਕਿਸੇ ਵੀ ਤਰ੍ਹਾਂ ਦਾ ਜਿਹੜਾ ਉਹਨਾਂ ਦਾ ਸਾਧਨ ਹੁੰਦਾ, ਬਾਹਰ ਜਾ ਕੇ ਆਪਣੀ ਜਗ੍ਹਾ ਜਿਹੜੀ ਹੈ ਉਹ ਮੜਕ ਲੈਂਦੇ ਆ। ਜਿਹੜੇ ਤਕੜੇ, ਮੈਂ ਤੁਹਾਨੂੰ ਪਹਿਲਾਂ ਵੀ ਜ਼ਿਕਰ ਕੀਤਾ ਸੀ, ਜਿਹੜੇ ਤਕੜੇ ਨੇ, ਜਿਨ੍ਹਾਂ ਦਾ ਹੁਕਮ ਚੱਲਦਾ, ਉਹਨਾਂ ਨੂੰ ਕੋਈ ਪਰਵਾਹ ਨਹੀਂ ਹੁੰਦੀ। ਉਹ ਧੱਕੇ ਨਾਲ ਵੀ ਕਿਸੇ ਦੀ ਮੜਕੀ ਹੋਈ ਥਾਂ ਨੂੰ ਵੀ ਉਹ ਜਿਹੜਾ ਖਾਲੀ ਕਰਵਾਉਣ ਦੀ ਸਮਰੱਥਾ, ਹਿੰਮਤ ਰੱਖਦੇ ਆ। ਸੋ ਬਾਹਰ ਜਾ ਕੇ ਆਪਣੀਆਂ ਆਪਣੀਆਂ ਪੱਲੀਆਂ, ਆਪਣੇ ਆਪਣੇ ਕਾਗਜ਼, ਆਪਣੇ ਆਪਣੇ ਥੈਲੇ ਵਿਛਾ ਲਏ ਜਾਂਦੇ ਆ ਜਿਹਦੇ ਉੱਤੇ ਤੁਸੀਂ ਸਮਾਨ ਰੱਖਣਾ। ਫਿਰ ਬਾਹੋਦਾਹੀ ਚਾਹ ਪੀਣ ਤੋਂ ਬਾਅਦ ਫਿਰ ਤੁਹਾਡੀ ਦੌੜ ਲੱਗਦੀ ਹੈ। ਤੁਸੀਂ ਆਪਣਾ ਸਾਰਾ ਬਿਸਤਰਾ, ਤੁਸੀਂ ਆਪਣਾ ਸਾਰਾ ਸਮਾਨ, ਆਪਣਾ ਬੈਗ ਅੰਦਰੋਂ ਜਿਹੜਾ ਬੈਰਕ ਦੇ ਵਿੱਚੋਂ ਖਾਲੀ ਕਰਕੇ ਬਾਹਰ ਲਿਆ ਕੇ ਰੱਖ ਦੇਣਾ, ਬਾਹਰ ਲਿਆ ਕੇ ਰੱਖ ਦੇਣਾ। ਫਿਰ ਉਹ ਦੌਰਾ ਤੁਹਾਡਾ, ਫਿਰ ਜਦੋਂ ਤੁਸੀਂ ਖਾਲੀ ਕਰਤੀ ਸਾਰੀ ਬੈਰਕ, ਬੈਰਕ ਖਾਲੀ ਕਰਨ ਤੋਂ ਬਾਅਦ ਫਿਰ ਜਿਹੜਾ ਤੁਹਾਡਾ ਹੌਲਦਾਰ ਤੁਹਾਡਾ ਲੰਬੜਦਾਰ ਹੈ, ਤੁਹਾਡੀ ਬੈਰਕ ਦਾ ਲੰਬੜਦਾਰ ਹੈ, ਉਹ ਫਿਰ ਆਪਣੇ ਬੰਦੇ ਲਗਾ ਕੇ ਜੇਲ੍ਹ ਦੇ ਹਵਾਲਾਤੀ ਹੀ, ਜਿਹੜੇ ਜੇਲ੍ਹ ਦੇ ਹਵਾਲਾਤੀ, ਕਿਸੇ ਨੂੰ ਵੀ ਕਿਸੇ ਨੂੰ ਵੀ ਹਵਾਲਾਤੀ ਨੂੰ ਲਾ ਕੇ ਉਹ ਜੇਲ੍ਹ ਦੇ ਵਿੱਚ ਸਾਰਾ ਜਿਹੜਾ ਪੋਚਾ ਮਰਾ ਦੇਗਾ, ਸਾਰਾ ਅੰਦਰੋਂ ਸਫਾਈ ਕਰਾ ਦੇਗਾ। ਜਾਲੇ ਜੂਲੇ ਝਾੜਨੇ ਹੁੰਦੇ ਆ ਔਰ ਪੱਖੇ ਸਾਫ਼ ਕਰਨੇ ਹੁੰਦੇ ਆ, ਫਿਰ ਬਾਥਰੂਮ ਸਾਫ਼ ਕਰਨੇ ਹੁੰਦੇ ਆ। ਫਿਰ ਇਹਦੇ ਵਿੱਚ ਜਿਹੜੇ ਲੰਬੜਦਾਰ ਦੇ ਨੇੜੇ ਹੁੰਦੇ ਆ ਉਹਨਾਂ ਨੂੰ ਕਰ ਲੈਂਦੇ ਆ, ਲੇਕਿਨ ਫਿਰ ਜਿਹੜੇ ਨਿਰਧਾਰਤ ਵੀ ਕਰੇ ਹੁੰਦੇ ਆ ਸਫਾਈ ਕਰਨ ਵਾਲੇ, ਉਹਨੂੰ ਜਿਹੜੇ ਹਵਾਲਾਤੀ ਹੁੰਦੇ ਆ, ਮੈਨੂੰ ਯਾਦ ਆ ਗਿਆ, ਜਿਹੜੇ ਹਵਾਲਾਤੀ ਆ ਉਹ ਫਿਰ ਬਾਰੀ ਬੰਨ੍ਹਦੇ ਆ। ਮੰਨ ਲਓ ਤੁਹਾਡੀ ਬੈਰਕ ਦੇ ਵਿੱਚ ਸੌ ਹਵਾਲਾਤੀ ਹੈ, ਉਹ ਫਿਰ ਕੀ ਕਰਦੇ ਆ ਕਿ ਉਹਨਾਂ ਨੇ ਦੁੱਧ ਦੇ ਪੈਕਟ ਦੇਣੇ ਹੁੰਦੇ ਆ ਉਹਨਾਂ ਨੂੰ ਜਿਹੜੇ ਸਫਾਈ ਕਰਦੇ ਆ। ਉਹ ਫਿਰ ਬਾਰੀ ਲੱਗੀ ਹੁੰਦੀ, ਅੱਜ ਮੈਂ ਦੇਣਾ, ਕੱਲ੍ਹ ਨੂੰ ਤੂੰ ਦੇਣਾ, ਪਰਸੋਂ ਤੂੰ ਦੇਣਾ। ਦੋ ਬੰਦੇ ਅੱਜ ਦੇਣਗੇ, ਦੋ ਕੱਲ੍ਹ ਨੂੰ ਦੇਣਗੇ, ਦੋ ਜਾਂ ਤਿੰਨ ਜਾਂ ਚਾਰ, ਚਾਰ ਬੰਦੇ ਮਿਲ ਕੇ ਇੱਕ ਦਿਨ ਦੇਣਗੇ, ਅਗਲੇ ਚਾਰ ਬੰਦੇ ਦੂਸਰੇ ਦਿਨ ਦੇਣਗੇ। ਜਿਹੜੇ ਖੱਡੇ ਅੰਦਰ ਲੱਗੇ ਹੁੰਦੇ, ਜਿਸ ਤਰ੍ਹਾਂ ਸੀਰੀਅਲ ਵਾਈਜ਼, ਜਿੱਦਾਂ ਤਰਤੀਬ ਦੇ ਵਿੱਚ ਤੁਸੀਂ ਤੁਹਾਡੇ ਅੰਦਰ ਬੈੱਡ ਲੱਗੇ ਹੁੰਦੇ ਆ, ਬੈੱਡ ਵਾਈਜ਼ ਤੁਸੀਂ ਬੈੱਡ ਦੇ ਉੱਤੇ ਦੋ ਤੁਹਾਡੇ ਗਰੁੱਪ ਦੇ ਵਿੱਚ ਜਾਂ ਚਾਰ ਹੈ ਜਾਂ ਛੇ ਹੈ, ਫਿਰ ਤੁਸੀਂ ਉਹਨੇ ਉਹਨਾਂ ਨੂੰ ਪੈਕਟ ਦੇਣੇ ਹੁੰਦੇ ਆ। ਫਿਰ ਉਹ ਜਿਹੜਾ ਟਰਨ ਬਾਈ ਟਰਨ ਤੁਹਾਡੀ ਹਫ਼ਤੇ ਬਾਅਦ, ਨੌਂ ਦਿਨ ਬਾਅਦ, ਸੱਤ ਦਿਨ ਬਾਅਦ, ਅੱਠ ਦਿਨ ਬਾਅਦ, ਦਸ ਦਿਨ ਬਾਅਦ ਵਾਰੀ ਆਉਂਦੀ ਹੈ, ਫਿਰ ਤੁਸੀਂ ਉਹਨਾਂ ਨੂੰ ਦੁੱਧ ਦੇਣਾ ਹੁੰਦਾ। ਉਹ ਦੁੱਧ ਲੈ ਕੇ ਹੀ ਜਿਹੜਾ ਤੁਹਾਡੇ ਕੋਲੋਂ ਇਵਜ਼ਾਨੇ ਵਜੋਂ ਮਿਹਨਤਾਨਾ ਲੈ ਕੇ ਉਹ ਸਾਰੀ ਬੈਰਕ ਦੀ ਸਫਾਈ ਕਰਦੇ ਆ। ਉਹਦੇ ਵਿੱਚ ਅੰਦਰ ਤੁਹਾਡੇ ਜਿੱਥੇ ਖੱਡੇ ਲੱਗੇ ਹੁੰਦੇ ਆ, ਜਿੱਥੇ ਤੁਹਾਡੇ ਬਿਸਤਰੇ ਲੱਗੇ ਹੁੰਦੇ, ਉਹ ਹੋ ਗਿਆ, ਤੁਹਾਡੀ ਗੈਲਰੀ ਹੋ ਗਈ, ਤੁਹਾਡੀ ਬਾਲਕੋਨੀ ਹੋ ਗਈ, ਤੁਹਾਡੇ ਜਿਹੜੇ ਟਾਇਲਟ ਬਾਥਰੂਮ ਹੋ ਗਏ, ਤੁਹਾਡਾ ਵਿਹੜਾ ਹੋ ਗਿਆ, ਸਾਰਾ ਝਾੜੂ ਝੂੜੂ ਲਾ ਕੇ ਓਕੇ ਕਰਕੇ ਰੱਖ ਦੇਣਾ। ਫਿਰ ਤੁਸੀਂ ਸਾਰਿਆਂ ਨੇ ਲਾਈਨ ਅਪ ਹੋ ਕੇ ਸਵੇਰੇ ਆਪਣਾ ਜਿਹੜਾ ਬ੍ਰੇਕਫਾਸਟ ਵਗੈਰਾ ਕਰਕੇ ਸਾਢੇ ਕੁ ਦਸ ਵਜੇ ਦੇ ਕਰੀਬ, ਕਦੇ ਗਿਆਰਾਂ ਵਜੇ, ਸਾਢੇ ਦਸ ਵਜੇ ਤੁਹਾਨੂੰ ਲਾਈਨ ਅਪ ਕਰ ਲਿਆ ਜਾਂਦਾ। ਫਿਰ ਤੁਸੀਂ ਲਾਈਨ ਦੇ ਵਿੱਚ ਸਾਰਿਆਂ ਨੇ ਖੜ੍ਹੇ ਹੋ ਜਾਣਾ ਹੁੰਦਾ। ਸਭ ਤੋਂ ਅੱਗੇ ਲੰਬੜਦਾਰ ਹੋਏਗਾ। ਲੰਬੜਦਾਰ ਦੇ ਨਾਲ ਫਿਰ ਤੁਹਾਡਾ ਜਿੰਨੀ ਤੁਹਾਡੀ ਸਟਰੈਂਥ ਹੈਗੀ, ਗਿਣਤੀ ਹੈਗੀ ਹੈ ਬੈਰਕ ਦੀ, ਉਹ ਸਾਰੀ ਬੈਰਕ ਦੇ ਵਿਹੜੇ ਦੇ ਵਿੱਚ ਤੁਸੀਂ ਸਾਰੇ ਆਪਣੇ ਆਪਣੇ ਸਮਾਨ ਦੇ ਅੱਗੇ ਸਾਰਿਆਂ ਨੇ ਲਾਈਨ ਬਣਾ ਕੇ ਖੜ੍ਹ ਜਾਣਾ। ਫਿਰ ਉੱਧਰੋਂ ਸੁਪਰਡੈਂਟ ਸਾਹਿਬ ਆਉਣਗੇ, ਸੁਪਰਡੈਂਟ ਨੂੰ ਆਉਣਗੇ। ਫਿਰ ਇਹ ਤੁਹਾਨੂੰ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦਿਆਂ ਕਿ ਸੁਪਰਡੈਂਟ ਆਉਣ ਤੋਂ ਪਹਿਲਾਂ ਤੁਹਾਡਾ ਜਿਹੜਾ ਲੰਬੜਦਾਰ ਤੁਹਾਨੂੰ ਬਰੀਫ ਕਰ ਦਿੰਦਾ ਕਿ ਕਿਉਂਕਿ ਨਵੇਂ ਹੁੰਦੇ ਬਹੁਤ ਸਾਰੇ ਹਵਾਲਾਤੀ, ਵੀ ਭਾਈ ਇਸ ਤਰ੍ਹਾਂ ਨਹੀਂ ਕਰਨਾ, ਇਸ ਤਰ੍ਹਾਂ ਨਹੀਂ ਕਰਨਾ, ਕੋਈ ਸਵਾਲ ਨਹੀਂ ਕਰਨਾ, ਕੋਈ ਪੁੱਛਣਾ ਨਹੀਂ ਹੈ, ਕੋਈ ਗੱਲ ਨਹੀਂ ਕਰਨੀ, ਕੋਈ ਕਿਸ ਤਰ੍ਹਾਂ ਨਹੀਂ। ਦੌਰੇ ਦਾ ਮਕਸਦ ਹੁੰਦਾ ਕਿ ਹਵਾਲਾਤ ਵਿੱਚ, ਜੇਲ੍ਹ ਵਿੱਚ ਰਹਿਣ ਵਾਲੇ ਕਿਸੇ ਵੀ ਹਵਾਲਾਤੀ ਨੂੰ ਕਿਸੇ ਤਰ੍ਹਾਂ ਦੀ ਦੁੱਖ ਤਕਲੀਫ ਹੈ, ਉਹਨੂੰ ਮੈਡੀਕਲੀ ਕੋਈ ਪ੍ਰੋਬਲਮ ਹੈਗੀ ਹੈ, ਉਹਨੂੰ ਹਸਪਤਾਲ ਤੋਂ ਕੋਈ ਸ਼ਿਕਾਇਤ ਹੈਗੀ ਹੈ, ਉਹਨੂੰ ਚੱਕਰ ਤੋਂ ਕੋਈ ਸ਼ਿਕਾਇਤ ਹੈ, ਉਹਨੂੰ ਕੰਟੀਨ ਤੋਂ ਕੋਈ ਸ਼ਿਕਾਇਤ ਹੈ, ਉਹਨੂੰ ਜੇਲ੍ਹ ਪ੍ਰਸ਼ਾਸਨ ਤੋਂ ਕੋਈ ਸ਼ਿਕਾਇਤ ਹੈ, ਉਹਨੂੰ ਕੋਈ ਬੈਰਕ ਦੀ ਕੋਈ ਸ਼ਿਕਾਇਤ ਹੈਗੀ, ਉਹਨੂੰ ਲੰਬੜਦਾਰ ਤੋਂ ਸ਼ਿਕਾਇਤ ਹੈ, ਉਹ ਸ਼ਿਕਾਇਤ ਆਪਣੇ ਦੁੱਖ ਤਕਲੀਫਾਂ ਉਹਨੇ ਸੁਪਰਡੈਂਟ ਨੂੰ, ਜੇਲ੍ਹ ਸੁਪਰਡੈਂਟ ਨੂੰ ਦੱਸਣੀਆਂ ਹੁੰਦੀਆਂ। ਤੇ ਫਿਰ ਮੌਕੇ ਦੇ ਉੱਤੇ ਉਹਦਾ ਪੀਏ ਵੀ ਨਾਲ ਹੁੰਦਾ, ਉਹਨਾਂ ਨੇ ਸਟੈਨੋ ਨੇ ਲਿਖਣਾ ਹੁੰਦਾ ਨਾਲ ਦੀ ਨਾਲ ਕਿਹੜੇ ਨੇ ਕਿਹੜਾ ਕੁਐਸਚਨ ਰੇਜ਼ ਕੀਤਾ, ਕਿਹੜੇ ਬੰਦੇ ਨੇ ਕਿਹੜਾ ਕੁਐਸਚਨ ਰੇਜ਼ ਕੀਤਾ, ਤੇ ਉਹਨਾਂ ਨੂੰ ਹੱਲ ਕਰਨ ਦੇ ਲਈ ਜਿਹੜੀ ਇੱਕ ਚਾਰਾਜੋਈ ਕੀਤੀ ਜਾਂਦੀ ਹੈ। ਇਹ ਜਿਹੜਾ ਇੱਕ ਰਸਮ ਹੈ, ਉਹ ਹੱਲ ਹੁੰਦੀ ਹੈ, ਨਹੀਂ ਹੁੰਦੀ ਹੈ, ਉਹ ਗੱਲ ਵੱਖਰੀ ਹੈ।
ਤੇ ਫਿਰ ਜਦੋਂ ਤੁਹਾਨੂੰ ਸਾਰਾ ਸਮਝਾ ਦਿੱਤਾ ਜਾਂਦਾ, ਫਿਰ ਇੱਕ ਹੌਲਦਾਰ ਵੀ ਆਉਂਦਾ। ਹੌਲਦਾਰ ਦੋ ਚੱਕਰ ਲਾ ਕੇ ਜਾਂਦਾ ਵੀ ਸਾਰੇ ਠੀਕ ਠਾਕ ਹੈ, ਸਾਰਾ ਕੁਝ ਓਕੇ ਹੈ, ਕਿਸੇ ਦਾ ਚੁੱਲ੍ਹਾ ਤਾਂ ਨਹੀਂ ਬਲ ਰਿਹਾ, ਕੋਈ ਰੋਟੀ ਤਾਂ ਨਹੀਂ ਬਣਾ ਰਿਹਾ, ਕੋਈ ਧੂੰਆਂ ਤਾਂ ਨਹੀਂ ਕਰ ਰਿਹਾ, ਕੋਈ ਕਿਸ ਤਰ੍ਹਾਂ ਦਾ ਹੋਰ ਤਾਂ ਨਹੀਂ ਕਰ ਰਿਹਾ, ਓਕੇ ਹੈ। ਫਿਰ ਡਿਪਟੀ ਆਉਂਦਾ, ਫਿਰ ਡਿਪਟੀ ਆ ਕੇ ਫਿਰ ਇੱਕ ਦੋ ਗੇੜੇ ਲਾਉਂਦਾ। ਫਿਰ ਤੁਹਾਡੇ ਇੱਕ ਘੰਟਾ, ਅੱਧਾ ਘੰਟਾ, ਪੌਣਾ ਘੰਟਾ, ਘੰਟਾ ਤੁਹਾਨੂੰ ਲਾਈਨ ਵਿੱਚ ਲੱਗਿਆ ਨੂੰ ਜਦੋਂ ਹੋ ਜਾਂਦਾ, ਫਿਰ ਸੁਪਰਡੈਂਟ ਸਾਹਿਬ ਆਉਂਦੇ ਨੇ ਆਪਣੇ ਅਮਲੇ ਫੈਲੇ ਦੇ ਨਾਲ। ਫਿਰ ਉਹਦੇ ਵਿੱਚ ਉਹ ਪੁੱਛਦਾ, ਹਾਂ ਬਈ ਕਿਸੇ ਨੂੰ ਕੋਈ ਤਕਲੀਫ, ਕਿਸੇ ਨੂੰ ਕੋਈ ਦਿੱਕਤ, ਕਿਸੇ ਦੀ ਕੋਈ ਲੋੜ? ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਸਿਖਾ ਦਿੱਤਾ ਜਾਂਦਾ ਹੈ ਹਵਾਲਾਤੀਆਂ ਨੂੰ ਕਿ ਭਾਈ ਕੁਝ ਨਹੀਂ ਬੋਲਣਾ ਸੁਪਰਡੈਂਟ ਦੇ ਅੱਗੇ, ਸਾਹ ਨਹੀਂ ਕੱਢਣਾ। ਫਿਰ ਮੇਰੇ ਵਰਗੇ ਸਵਾਲ ਕਰਦੇ ਨੇ, ਸਵਾਲ ਕਰਦੇ ਨੇ ਕਿ ਡਾਕਟਰ ਦਵਾਈ ਨਹੀਂ ਦਿੰਦਾ, ਡਾਕਟਰ ਹਸਪੀਟਲ ਦੇ ਵਿੱਚ ਮਿਲਦਾ ਨਹੀਂ ਹੈ, ਜਾਂ ਉਹ ਬਾਹਰ ਜਿਹੜਾ ਉਹ ਨਹੀਂ ਭੇਜਦਾ ਦਵਾਈ ਲੈਣ ਵਾਸਤੇ, ਇੱਥੇ ਸ਼ੂਗਰ ਦੇ ਟੈਸਟ ਨਹੀਂ ਹੁੰਦਾ, ਇੱਥੇ ਬੀਪੀ ਚੈੱਕ ਕਰਨ ਦੀ ਮਸ਼ੀਨ ਨਹੀਂ, ਇੱਥੇ ਸ਼ੂਗਰ ਦੀ ਦਵਾਈ ਨਹੀਂ ਹੈ, ਇੱਥੇ ਡਾਕਟਰ ਆਉਂਦਾ ਨਹੀਂ ਹੈ। ਬਹੁਤ ਸਾਰੀਆਂ ਸ਼ਿਕਾਇਤਾਂ ਹੁੰਦੀਆਂ, ਉਹ ਫਿਰ ਜਿਹੜੀਆਂ ਨੋਟ ਕਰ ਲਈਆਂ ਜਾਂਦੀਆਂ, ਉਹ ਜਿਹਦੇ ਵਿੱਚੋਂ ਦੋ ਚਾਰ ਪਰਸੈਂਟ ਪੂਰੀਆਂ ਹੋ ਵੀ ਜਾਂਦੀਆਂ, ਅਦਰਵਾਈਜ਼ ਨੜਿਨਵੇਂ ਪਰਸੈਂਟ ਤਾਂ ਹੁੰਦੀਆਂ ਹੀ ਨਹੀਂ। ਸੋ ਇਹ ਦੌਰਾ ਮੁਕੰਮਲ ਕਰਕੇ ਸਾਰਾ ਸਾਰੇ ਸੁੱਖ ਦਾ ਸਾਹ ਲੈਂਦੇ ਆ। ਫਿਰ ਉਹ ਦੂਸਰੀ ਬੈਰਕ 'ਚ ਚਲੇ ਜਾਂਦਾ ਸਟਾਫ, ਤੇ ਇੱਧਰ ਸਾਰੇ ਕਹਿੰਦੇ ਜੀ ਵੀ ਹਾਂ ਵਾਹ ਵਾਹ ਸਾਡਾ ਜਿਹੜਾ ਨਿਪਟ ਗਿਆ। ਫਿਰ ਜਿਹੜਾ ਬੰਦਾ ਕੋਈ ਕਿਸੇ ਲੰਬੜਦਾਰ ਦੀ ਜਾਂ ਕਿਸੇ ਦੀ ਸ਼ਿਕਾਇਤ ਕਰਦਾ ਸੁਪਰਡੈਂਟ ਨੂੰ, ਫਿਰ ਉਹਦਾ ਚੰਗੀ ਤਰ੍ਹਾਂ ਅੰਦਰ ਕੁਟਾਪਾ ਵੀ ਚਾੜਿਆ ਜਾਂਦਾ। ਅੰਦਰ ਵਾੜ ਕੇ ਉਹਦੇ ਤੇ ਕੰਬਲ ਪਾ ਕੇ ਫਿਰ ਉਹਦੇ ਪਰ ਜਿਹੜੀ ਚੰਗੀ ਛਿੱਤਰ ਪਰੇਡ ਵੀ ਉਹਦੀ ਕੀਤੀ ਜਾਂਦੀ ਕਿ ਤੂੰ ਭਾਈ ਮੇਰੀ ਸ਼ਿਕਾਇਤ ਕਿਉਂ ਲਾਈ, ਤੂੰ ਭਾਈ ਉਸ ਦੀ ਸ਼ਿਕਾਇਤ ਕਿਉਂ ਲਾਈ। ਇਸ ਤਰ੍ਹਾਂ ਦਾ ਬਹੁਤ ਜਿਹੜਾ ਅੰਦਰ ਬੈਰਕਾਂ ਦੇ ਵਿੱਚ, ਜੇਲ੍ਹ ਦੇ ਵਿੱਚ ਇਹ ਸਿਸਟਮ ਚੱਲਦਾ। ਤੇ ਕਈ ਵਾਰ ਇਸ ਤਰ੍ਹਾਂ ਵੀ ਹੁੰਦਾ ਕਿ ਤੁਸੀਂ ਸਫਾਈ ਕਰੀ ਹੁੰਦੀ ਹੈ, ਜਿਹੜੇ ਤੁਹਾਡੇ ਸਫਾਈ ਕਰਮ ਜਿਹੜੇ ਲੱਗੇ ਹੁੰਦੇ ਹਵਾਲਾਤੀ, ਸਫਾਈ ਕਰੀ ਹੁੰਦੀ ਹੈ ਤੇ ਤੁਹਾਨੂੰ ਬਾਥਰੂਮ ਆ ਗਿਆ, ਤੁਸੀਂ ਬਾਥਰੂਮ ਕਰਨ ਵਾਸਤੇ ਜਦੋਂ ਤੁਸੀਂ ਬਾਥਰੂਮ 'ਚ ਗਏ, ਫਿਰ ਤੁਹਾਡੀਆਂ ਪੈੜਾਂ ਹੋ ਗਈਆਂ, ਤੁਹਾਡੇ ਉੱਥੇ ਪੈਰਾਂ ਦੇ ਨਿਸ਼ਾਨ ਬਣ ਗਏ ਬਾਥਰੂਮ ਦੇ ਵਿੱਚ। ਫਿਰ ਉੱਥੇ ਵੀ ਲੜਾਈ ਜਿਹੜੀ ਪੈਦਾ ਹੋ ਜਾਂਦੀ ਹੈ, ਉੱਥੇ ਵੀ ਇੱਟ ਖੜੱਕਾ ਹੋ ਜਾਂਦਾ, ਉੱਥੇ ਵੀ ਬੋਲ ਬੁਲਈਆ ਹੋ ਜਾਂਦਾ। ਕਈ ਵਾਰ ਤਾਂ ਮਾਰ ਧਾੜ ਦੀ ਇੱਥੋਂ ਤੱਕ ਨੌਬਤ ਆ ਜਾਂਦੀ ਹੈ ਕਿ ਇੱਕ ਦੂਸਰੇ ਦੇ ਸਿਰ ਸਿਰ ਪਾੜ ਦਿੱਤੇ ਜਾਂਦੇ ਆ, ਇੱਕ ਦੂਸਰੇ ਦੇ ਵਾਲ ਪੱਟ ਦਿੱਤੇ ਜਾਂਦੇ ਆ। ਫਿਰ ਇਹਦੀਆਂ ਪੇਸ਼ੀਆਂ ਜਿਹੜੀਆਂ ਜੇਲ੍ਹ ਪ੍ਰਸ਼ਾਸਨ ਅੱਗੇ ਲੱਗਦੀਆਂ, ਜਿਹੜਾ ਦੋਸ਼ੀ ਪਾਇਆ ਜਾਂਦਾ ਫਿਰ ਉਹਨੂੰ ਉਸ ਚੱਕਰ ਦੇ ਉੱਤੇ ਲਿਜਾ ਕੇ ਫਿਰ ਉਹਨੂੰ ਲੰਮਾ ਪਾ ਕੇ, ਉਲਟਾ ਪਾ ਕੇ ਸਾਰੇ ਹਵਾਲਾਤੀਆਂ ਦੇ ਸਾਹਮਣੇ ਆਲੇ ਦੁਆਲੇ ਹਵਾਲਾਤੀ ਤਮਾਸ਼ਬੀਨ ਬਣ ਕੇ ਖੜਦੇ ਆ। ਜਿਹੜਾ ਕੋਈ ਲੜਾਈ ਝਗੜੇ ਦੇ ਵਿੱਚ ਦੋਸ਼ੀ ਪਾਇਆ ਜਾਂਦਾ ਜਾਂ ਪਵਾ ਦਿੱਤਾ ਜਾਂਦਾ ਜਾਣ ਬੁੱਝ ਕੇ ਸਮਰੱਥ ਹਵਾਲਾਤੀਆਂ ਵੱਲੋਂ, ਫਿਰ ਉਹਨਾਂ ਨੂੰ ਚੱਕਰ ਤੇ ਲਿਜਾ ਕੇ ਮੂਧਾ ਪਾ ਕੇ ਉਸ ਦੇ ਉੱਤੇ ਛਿੱਤਰ ਪਰੇਡ ਹੁੰਦੀ ਹੈ, ਉਸ ਦੇ ਲਾਠੀਆਂ ਵੀ ਮਾਰੀਆਂ ਜਾਂਦੀਆਂ, ਉਸ ਦੇ ਚੱਪਲਾਂ ਨਾਲ ਵੀ ਕੁਟਾਈ ਹੁੰਦੀ। ਫਿਰ ਉਹ ਚੀਕ ਪਾਉਂਦਾ, ਚੀਕ ਚਿਹਾੜਾ ਪਾਉਂਦਾ, ਕੂਕਾਂ ਮਾਰਦਾ, ਚੀਕਾਂ ਮਾਰਦਾ ਤੇ ਉਹਦਾ ਤਮਾਸ਼ਾ ਸਾਰੇ ਹਵਾਲਾਤੀ ਆਲੇ ਦੁਆਲੇ ਖੜ ਕੇ ਦੇਖਦੇ ਆ। ਲੇਕਿਨ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਕਦੇ ਨਹੀਂ ਆਉਂਦੀ ਕਿ ਜਿਹੜਾ ਆ ਮਨੁੱਖ ਅਧਿਕਾਰਾਂ ਦਾ, ਮਨੁੱਖੀ ਅਧਿਕਾਰਾਂ ਦਾ ਹਨਨ ਹੋ ਰਿਹਾ, ਜਿਹੜਾ ਕਿਸੇ ਸਮਾਜ ਦੇ ਵਿੱਚ ਪਬਲਿਕਲੀ ਕਿਸੇ ਬੰਦੇ ਨੂੰ ਲੋਕਾਂ ਦੇ ਸਾਹਮਣੇ ਕੁੱਟਿਆ ਜਾ ਰਿਹਾ, ਕੱਲ੍ਹ ਨੂੰ ਜੇ ਮੈਂ ਇੱਥੇ ਹੋਵਾਂ ਤਾਂ ਫਿਰ ਮੇਰੀ ਕੀ ਦੁਰਦਸ਼ਾ ਹੋਏਗੀ। ਇਸ ਕਰਕੇ ਕੋਈ ਬੰਦਾ ਵਿਰੋਧ ਤਾਂ ਨਹੀਂ ਕਰਦਾ, ਕਿਉਂਕਿ ਅੰਦਰ ਪ੍ਰਸ਼ਾਸਨ ਵੱਲੋਂ, ਹੌਲਦਾਰਾਂ ਵੱਲੋਂ, ਡਿਪਟੀਆਂ ਵੱਲੋਂ, ਲੰਬੜਦਾਰਾਂ ਵੱਲੋਂ ਇਹੀ ਸਿਖਾਇਆ ਜਾਂਦਾ ਕਿ ਤੁਸੀਂ ਸਿਸਟਮ ਨੂੰ ਚੁੱਪ ਚੁਪੀਤੇ ਸਹਿਣਾ ਹੈ, ਤੁਸੀਂ ਸਿਸਟਮ ਦੇ ਅੱਗੇ ਸਾਹ ਨਹੀਂ ਕੱਢਣਾ, ਤੁਸੀਂ ਸਿਸਟਮ ਦੇ ਅੱਗੇ ਸਵਾਲ ਨਹੀਂ ਕਰਨਾ, ਕਿਉਂਕਿ ਤੁਹਾਡੀ ਜ਼ਿੰਦਗੀ ਇੱਕ ਗੁਲਾਮਾਂ ਵਾਲੀ ਜ਼ਿੰਦਗੀ ਹੈ। ਤੁਹਾਡਾ ਸਮਾਂ ਜਿਹੜਾ ਹੈਗਾ ਉਹ ਗੁਲਾਮ ਬਣ ਕੇ ਹੀ ਤੁਸੀਂ ਕੱਟਣਾ। ਇਹ ਤੁਹਾਨੂੰ ਜਿਹੜੀ ਅੰਦਰ ਕਾਉਂਸਲਿੰਗ ਤੁਹਾਡੀ ਕੀਤੀ ਜਾਂਦੀ ਹੈ। ਸੋ ਮੈਂ ਸਮਝਦਾ ਕਿ ਜ਼ਿਆਦਾਤਰ ਜਿਹੜੇ ਅੰਦਰ ਹਵਾਲਾਤੀ ਹੁੰਦੇ ਆ, ਉਹਦੇ ਵਿੱਚ ਸੱਠ ਪਰਸੈਂਟ, ਕਰੀਬ ਸੱਠ ਪਰਸੈਂਟ ਇਨੋਸੈਂਟ ਹੀ ਹੁੰਦੇ ਆ ਤੇ ਚਾਲੀ ਪਰਸੈਂਟ ਦੋਸ਼ੀ ਹੁੰਦੇ ਆ। ਤੇ ਉਹ ਫਿਰ ਉਹਨਾਂ ਦੀ ਅੰਦਰ ਕਾਉਂਸਲਿੰਗ ਕਰਕੇ ਉਹਨਾਂ ਨੂੰ ਬਸ ਇਹੀ ਸਿਖਾਇਆ ਜਾਂਦਾ ਕਿ ਭਾਈ, ਸਿਸਟਮ ਦਾ ਜਿਹੜਾ ਦੁੱਖ ਹੈ, ਸਿਸਟਮ ਵੱਲੋਂ ਦਿੱਤਾ ਹੋਇਆ ਪੀੜਾ ਨੇ, ਉਹ ਤੁਸੀਂ ਅੱਖਾਂ ਬੰਦ ਕਰਕੇ ਸਹਿਣੀਆਂ ਏ, ਪੀਣੀਆਂ ਏ, ਸਾਹ ਵੀ ਬਾਹਰ ਨਹੀਂ ਤੁਸੀਂ ਕੱਢਣਾ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੀ। ਕੱਲ ਨੂੰ ਕਿਸੇ ਹੋਰ ਨਵੇਂ ਵਿਸ਼ੇ ਦੇ ਨਾਲ ਤੁਹਾਡੇ ਫੇਰ ਇੱਕ ਵਾਰ ਰੂਬਰੂ ਹੋਵਾਂਗੇ। ਮੈਨੂੰ ਦਿਓ ਇਜਾਜ਼ਤ। ਜਿਨ੍ਹਾਂ ਜਿਨ੍ਹਾਂ ਸਾਥੀਆਂ ਨੇ ਹਾਲੇ ਤੱਕ lokchetnatv ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਆਪਣੇ ਜਿਹੜੇ ਸੁਝਾਅ ਏ, ਆਪਣੀਆਂ ਜਿਹੜੀਆਂ ਗੱਲਾਂ ਨੇ, ਦਿਲ ਦੇ ਵਲਵਲੇ ਨੇ, ਉਹ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਜ਼ਰੂਰ ਦਿਆ ਕਰੋ, ਤਾਂ ਕਿ ਅਸੀਂ ਤੁਹਾਡੀਆਂ ਆਸਾਂ ਉਮੀਦਾਂ ਦੇ ਅਨੁਸਾਰ ਤੁਹਾਡੀ ਖਿਦਮਤ ਦੇ ਵਿੱਚ ਪੇਸ਼ ਕਰਨ ਦੀ ਪ੍ਰੋਗਰਾਮ ਹਿੰਮਤ ਕੋਸ਼ਿਸ਼ ਕਰਦੇ ਰਹੀਏ। ਸੋ ਅੱਜ ਦੇ ਲਈ ਇੰਨਾ ਹੀ। ਤੁਹਾਡਾ ਸਾਰਿਆਂ ਦਾ ਧੰਨਵਾਦ, ਬਹੁਤ ਬਹੁਤ ਮਿਹਰਬਾਨੀ, ਸ਼ੱਬਾ ਖੈਰ।